ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬਜਿੰਦਰਪਾਲ ਸਿੰਘ, ਤੁਸੀਂ ਦੇਖ ਰਹੇ ਹੋ ਮੇਰਾ YouTube channel Third Eye M D H। ਅੱਜ ਕੈਂਬਰਿਜ਼ ਮਾਡਰਨ ਹਾਈ ਸਕੂਲ, ਚੋਮੋਂ ਰੋਡ, ਮਲੌਦ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਸੰਬੰਧ ਵਿੱਚ ਇੱਕ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪ੍ਰਿੰਸੀਪਲ ਸੰਜੀਵ ਮੋਦਗਲ ਤੇ ਉਹਨਾਂ ਦੇ ਸਮੂਹ ਸਟਾਫ ਵੱਲੋਂ ਬੱਚਿਆਂ ਦੇ ਵਿੱਚ ਚੇਤਨਾ ਪੈਦਾ ਕਰਨ ਲਈ ਗੁਰੂ ਸਾਹਿਬ ਜੀ ਬਖਸ਼ੀ ਦਸਤਾਰ ਸੰਬੰਧੀ ਇੱਕ ਦਸਤਾਰ ਮੁਕਾਬਲਾ ਕਰਵਾਇਆ ਗਿਆ, ਜਿਸ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ। ਪਹਿਲੇ ਭਾਗ ਦੇ ਵਿੱਚ ਛੇਵੀਂ, ਸੱਤਵੀਂ, ਅੱਠਵੀਂ ਤੇ ਦੂਜੇ ਗਰੁੱਪ ਦੇ ਵਿੱਚ ਨੌਵੀਂ ਤੇ ਦਸਵੀਂ ਜਮਾਤ ਦੇ ਵਿਦਿਆਰਥੀਆਂ ਨੇ ਭਾਗ ਲਿਆ। ਇਸ ਵਿਸਾਖੀ ਦੇ ਸੰਬੰਧ ਵਿੱਚ ਪ੍ਰੋਗਰਾਮ ਦੇ ਦੌਰਾਨ ਸਕੂਲ ਦੀਆਂ ਬੱਚੀਆਂ ਨੇ ਕਵਿਸ਼ਰੀ ਗਾ ਕੇ ਇਸ ਪ੍ਰੋਗਰਾਮ ਦਾ ਆਰੰਭ ਕੀਤਾ ਤੇ ਉਸ ਤੋਂ ਉਪਰੰਤ ਜਿਹੜਾ ਦਸਤਾਰ ਮੁਕਾਬਲਾ ਸ਼ੁਰੂ ਕੀਤਾ ਗਿਆ, ਜਿਸ ਵਿੱਚ ਬੱਚਿਆਂ ਨੇ ਬਹੁਤ ਹੀ ਵਧੀਆ ਆਪਣੀਆਂ ਦਸਤਾਰਾਂ ਸਜਾਈਆਂ, ਆਪਣੇ ਸਿੱਖੀ ਪ੍ਰਤੀ ਪਿਆਰ ਪ੍ਰਗਟ ਕੀਤਾ। ਤੇ ਆਓ ਫਿਰ ਆਪਾਂ ਕਵਿਸ਼ਰੀ ਦਾ ਆਨੰਦ ਮਾਣਦੇ ਹਾਂ। ਉਸ ਤੋਂ ਬਾਅਦ ਜਿਹੜਾ ਦਸਤਾਰ ਮੁਕਾਬਲਾ, ਉਹਦੇ ਸੰਬੰਧ ਵਿੱਚ ਜਿਹੜਾ ਪ੍ਰੋਗਰਾਮ ਹੋਇਆ, ਉਹਦੀ ਰਿਪੋਰਟ ਪੂਰੀ ਪੇਸ਼ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਵੱਜਿਆ ਕੋਡ ਕੁਰਬਾਨੀ ਦਾ, ਲਾਲ ਹੋ ਗਿਆ ਸ਼ਹੀਦ ਮਾਤਾ ਭਾਰਤੀ ਦਾ।
ਜਿਨ੍ਹਾਂ ਕੀਤਾ ਨਾ ਪਿਆਰ ਜ਼ਿੰਦਗਾਨੀ ਦਾ, ਧਰਤੀ ਤੋਂ ਵੀ ਉੱਤੇ ਚੌਂਕੜੀਆਂ ਮਾਰੀਆਂ।
ਬਾਜੀ ਲੱਗੀ ਸਿਰ ਤੜ ਦੀ, ਐਵੇਂ ਮਿਲੀਆਂ ਨਾ, ਐਵੇਂ ਮਿਲੀਆਂ ਨਾ,
ਐਵੇਂ ਮਿਲੀਆਂ ਨਾ ਸਾਨੂੰ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ।
ਸਾਡੀ ਸਿੱਖੀ ਨੇ ਦਿੱਲੀ 'ਚ ਰੰਗ ਚਾੜਿਆ, ਸਾਨੂੰ ਦੇਗਾਂ ਤੂੰ ਵਾਲਿਆ ਤੇ ਕਾੜਿਆ।
ਸਾਨੂੰ ਰੂਈ ਚ ਲਪੇਟਿਆ ਤੇ ਸਾੜਿਆ, ਸਾਡੇ ਸ਼ੀਸ਼ ਉੱਤੇ ਚੱਲੀਆਂ ਨੇ ਆਰੀਆਂ।
ਬਾਜੀ ਲੱਗੀ ਸਿਰ ਤੜ ਦੀ, ਐਵੇਂ ਮਿਲੀਆਂ ਨਾ, ਐਵੇਂ ਮਿਲੀਆਂ ਨਾ,
ਐਵੇਂ ਮਿਲੀਆਂ ਨਾ ਸਾਨੂੰ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ।
ਛਾਵੇਂ ਤੇ ਗਲੇ ਰਹੇ ਸੀ ਪੜਦੇ, ਜਿਨ੍ਹਾਂ ਸਾਂਗੀਆਂ ਉਹਨਾਂ ਰਹਿ ਪੜਦੇ।
ਸਾਡੇ ਅੰਗਾਂ ਦੀਆਂ ਹੋਈਆਂ ਅੰਗਿਆਰੀਆਂ,
ਬਾਜੀ ਲੱਗੀ ਸਿਰ ਤੜ ਦੀ, ਐਵੇਂ ਮਿਲੀਆਂ ਨਾ, ਐਵੇਂ ਮਿਲੀਆਂ ਨਾ,
ਐਵੇਂ ਮਿਲੀਆਂ ਨਾ ਸਾਨੂੰ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ।
ਸਾਨੂੰ ਦਿੱਤਾ ਏ ਜਨਮ ਤਲਵਾਰ ਨੇ, ਆਉਂਦੇ ਦਿਲ ਤੇ ਦੁੱਖ ਨੇ ਸਹਾਰ ਦੇ।
ਸ਼ੀਸ਼ੇ ਆਉਂਦੇ ਨੇ ਧਰਮ ਏਤਵਾਰ ਦੇ, ਜਾਨਾਂ ਕੀਤੀਆਂ ਨੇ ਧਰਮ ਪਿਆਰੀਆਂ।
ਬਾਜੀ ਲੱਗੀ।
ਸਿਰ ਧੜ ਦੀ, ਐਵੇਂ ਮਿਲੀਆਂ ਨਾ, ਐਵੇਂ ਮਿਲੀਆਂ ਨਾ,
ਐਵੇਂ ਮਿਲੀਆਂ ਨਾ ਸਾਨੂੰ ਸਰਦਾਰੀਆਂ,
ਬਾਜੀ ਲੱਗੀ ਸਿਰ ਧੜ ਦੀ, ਐਵੇਂ ਮਿਲੀਆਂ ਨਾ ਸਾਨੂੰ ਸਰਦਾਰੀਆਂ, ਬਾਜੀ ਲੱਗੀ ਸਿਰ ਧੜ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਂਬਰਿਜ ਮਾਡਰਨ ਹਾਈ ਸਕੂਲ ਚੋਮੋਂ ਦੇ ਵਿੱਚ ਜਿਹੜੇ ਦਸਤਾਰ ਮੁਕਾਬਲੇ ਵਿਸਾਖੀ ਦਿਵਸ ਦੇ ਕਰਵਾਏ ਜਾ ਰਹੇ ਨੇ, ਉਹਨਾਂ ਦੇ ਲਈ A ਤੇ B group ਦਾ ਜਿਹੜਾ ਦਸਤਾਰ ਮੁਕਾਬਲਾ ਉਹ ਅੱਠ ਮਿੰਟ ਦੇ ਸਮੇਂ ਦੇ ਦੌਰਾਨ ਸ਼ੁਰੂ ਹੋਣ ਲੱਗਿਆ, ਜਿਹਦੇ ਵਿੱਚ ਬੱਚਿਆਂ ਨੇ ਆਪਣੀਆਂ ਫਸਟ, ਸੈਕੰਡ ਤੇ ਥਰਡ ਪੋਜੀਸ਼ਨ ਪ੍ਰਾਪਤ ਕਰਨੀਆਂ ਨੇ। ਔਰ ਇਸ ਤੋਂ ਪਹਿਲਾਂ ਵੀ ਜਿਹੜੇ ਬੱਚੇ ਨੇ ਵੱਖ-ਵੱਖ ਥਾਵਾਂ ਤੇ ਦਸਤਾਰ ਮੁਕਾਬਲਿਆਂ ਦੇ ਵਿੱਚ ਇਹ ਪ੍ਰਾਈਜ਼ ਲੈ ਕੇ ਆਉਂਦੇ ਨੇ। ਤਾਂ ਇਸ ਨਵੇਂ ਸੈਸ਼ਨ ਦੇ ਫਸਟ ਕੰਪੀਟੀਸ਼ਨ ਜਿਹੜਾ ਹੈ ਕੈਂਬਰਿਜ ਮਾਡਰਨ ਸਕੂਲ ਦਾ ਅੱਜ ਸਟਾਰਟ ਹੋਣ ਲੱਗਿਆ। ਤਾਂ ਉਹਦੇ ਲਈ ਜਿਹੜੇ ਬੱਚੇ, ਜਿਹੜੇ ਸਾਡੇ ਸਟੂਡੈਂਟਸ ਪਾਰਟੀਸਪੈਂਟ ਨੇ, ਉਹ ਤਿਆਰ ਨੇ ਮੁਕਾਬਲੇ ਦੇ ਲਈ ਤੇ ਸਮਾਂ ਸਾਰਣੀ ਉਹਨਾਂ ਨੂੰ ਸਾਰੇ ਰੂਲ ਐਂਡ ਰੈਗੂਲੇਸ਼ਨ ਸਾਰੇ ਬੱਚਿਆਂ ਨੂੰ ਦੱਸ ਦਿੱਤੇ ਗਏ ਨੇ ਤੇ ਅੱਜ ਵਿਸਾਖੀ ਦੇ ਮੌਕੇ ਤੇ ਇਹ ਜਿਹੜਾ ਕੰਪੀਟੀਸ਼ਨ ਹੋਣ ਜਾ ਰਿਹਾ ਹੈ। ਬੜੇ ਸ਼ਾਰਟ ਟਾਈਮ ਦੇ ਵਿੱਚ ਦਸਤਾਰ ਦਾ ਵਧੀਆ ਸਜਣਾ ਔਰ ਜਿਹੜਾ ਹੈ ਉਹਦੇ ਲਈ ਪ੍ਰੋਪਰ ਉਸ ਨੂੰ ਜਿਹੜਾ ਹੈ ਸਿਰ ਤੇ ਸਜਾਣਾ ਬਹੁਤ ਹੀ ਮੁਸ਼ਕਲ ਹੁੰਦਾ, ਕਿਉਂਕਿ ਕੰਪੀਟੀਸ਼ਨ ਕੋਈ ਵੀ ਹੋਵੇ ਬਹੁਤ ਹੀ ਉਹਦੀ ਤਿਆਰੀ ਵੀ ਚਾਹੀਦੀ ਹੈ। ਸੈਕੰਡਲੀ, ਉਸ ਚੀਜ਼ ਨੂੰ ਅਸੀਂ ਜਦੋਂ ਕੰਪੀਟੀਸ਼ਨ ਦੇ ਵਿੱਚ ਆਉਂਦੇ ਹਾਂ ਤਾਂ ਉਹਦੇ ਵਿੱਚ ਤਿੰਨ ਬੱਚਿਆਂ ਨੇ ਜਿਹੜਾ ਹੈ ਹਮੇਸ਼ਾ ਫਸਟ, ਸੈਕੰਡ ਤੇ ਥਰਡ ਬੱਚਿਆਂ ਨੇ ਪ੍ਰਾਈਜ਼ ਲੈਣੇ ਹੁੰਦੇ ਨੇ। ਕਈ ਬੱਚੇ ਤਾਂ ਹਾਂਜੀ ਬੇਟਾ, ਗਰੁੱਪ ਏ ਦਾ ਦਸਤਾਰ ਮੁਕਾਬਲੇ ਦਾ ਰਿਜ਼ਲਟ ਜਿਹੜਾ ਹੈ, ਜੱਜ ਸਾਹਿਬਾਨ ਜਿਹੜੇ ਅੱਜ ਦੇ ਮੁੱਖ ਮਹਿਮਾਨ ਸਾਡੇ ਕੋਲ ਡਾਕਟਰ ਬਲਜਿੰਦਰਪਾਲ ਜੀ, ਜਿਨ੍ਹਾਂ ਨੇ ਬਹੁਤ ਹੀ ਬਰੀਕੀ ਦੇ ਨਾਲ ਰਿਜ਼ਲਟ ਦੀ ਤਿਆਰੀ ਕੀਤੀ ਔਰ ਬੱਚਿਆਂ ਦੇ ਵਿੱਚ ਇੱਕ ਇੱਕ ਪੁਆਇੰਟ ਦਾ ਜਿਹੜਾ ਹੈਗਾ ਅੰਤਰ ਉਹ ਦੇਖ ਕੇ ਬਹੁਤ ਪ੍ਰੋਪਰ ਸਮੇਂ ਦੇ ਵਿੱਚ ਔਰ ਪ੍ਰੋਪਰ ਵੇ ਦੇ ਨਾਲ ਰਿਜ਼ਲਟ ਤਿਆਰ ਕੀਤਾ, ਉਹ ਤੁਹਾਡੇ ਸਾਹਮਣੇ ਅਨਾਉਂਸ ਕਰਨ ਚੱਲਿਆ ਮੈਂ, ਜਿਹਦੇ ਵਿੱਚ ਜਤਿੰਦਰ ਸਿੰਘ ਨੇ ਫਸਟ ਪ੍ਰਾਈਜ਼ ਪ੍ਰਾਪਤ ਕੀਤਾ। ਉਹਦੇ ਲਈ ਕਲੈਪਿੰਗ ਕਰ ਦਿਓ ਬੇਟਾ। ਸਰਦਾਰ ਜਤਿੰਦਰ ਸਿੰਘ ਇੱਥੇ ਆ ਜਾਓ ਬੇਟਾ ਸਟੇਜ ਤੇ। ਉਸ ਤੋਂ ਬਾਅਦ ਸੈਕੰਡ ਪ੍ਰਾਈਜ਼ ਜਿਹੜਾ ਹੈ ਅੰਗਦ ਸਿੰਘ, ਇਹਦੇ ਲਈ ਕਲੈਪਿੰਗ ਕਰ ਦਿਓ। ਅੰਗਦ ਸਿੰਘ ਜਿਹਨੇ ਸਮਾਂ, ਜਿਹਦੇ ਵਿੱਚ ਸਮਾਂ ਵੀ ਦੇਖਿਆ ਗਿਆ, ਬਹੁਤ ਘੱਟ ਸਮੇਂ ਦੇ ਵਿੱਚ ਬੱਚਿਆਂ ਨੇ ਜੋ ਟਾਈਮ ਦਿੱਤਾ ਹੋਇਆ ਸੀ ਅੱਠ ਮਿੰਟ ਦਾ, ਉਹ ਤੋਂ ਪਹਿਲਾਂ ਹੀ ਪੰਜ ਮਿੰਟ ਦੇ ਵਿੱਚ ਫਿਨਿਸ਼ ਕੀਤਾ, ਉਸਦੇ ਅਲੱਗ ਪੁਆਇੰਟ ਹੋਏ ਨੇ। ਤੇ ਜਿਹੜੀ ਥਰਡ ਪੋਜੀਸ਼ਨ ਪ੍ਰਾਪਤ ਕੀਤੀ ਹੈ ਨਵਦੀਪ ਸਿੰਘ ਨੇ, ਉਹਦੇ ਲਈ ਵੀ ਕਲੈਪਿੰਗ ਕਰ ਦਿਓ ਜੀ। ਇੱਕ ਕੰਸੋਲੇਸ਼ਨ ਪ੍ਰਾਈਜ਼ ਜਿਹੜਾ ਬੱਚਿਆਂ ਨੂੰ ਦਿੱਤਾ ਜਾਣਾ, ਉਹਦਾ ਨਾਮ ਹੈ ਗੌਰਵ ਸਿੰਘ। ਗੌਰਵ ਸਿੰਘ ਬੱਚਾ ਜਿਹਨੂੰ ਬਹੁਤ ਹੀ ਘੱਟ ਪੁਆਇੰਟਾਂ ਦਾ ਜਿਹੜਾ ਹੈ ਫਰਕ ਹੈ ਬੱਚਿਆਂ ਦਾ, ਤੇ ਇਹਨਾਂ ਸਾਰਿਆਂ ਦੇ ਲਈ ਇੱਕ ਜ਼ੋਰਦਾਰ ਕਲੈਪਿੰਗ ਦੇ ਨਾਲ ਵਿਸਾਖੀ ਦੇ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਅੱਜ ਦੇ ਇਸ ਤਿਉਹਾਰ ਤੇ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਇਹ ਹਰ ਸਾਲ ਜਿਹੜਾ ਹੈ ਵਿਸਾਖੀ ਵਾਲੇ ਦਿਨ ਇਹ ਪ੍ਰੋਗਰਾਮ ਜਿਹੜਾ ਹੈ ਕੈਂਬਰਿਜ ਮਾਡਰਨ ਸਕੂਲ ਵਜੋਂ ਕੀਤਾ ਜਾਣਾ ਹੈ। ਇਸ ਲਈ ਅੱਜ ਤੋਂ ਹੀ ਇਹਨਾਂ ਪ੍ਰੋਗਰਾਮ ਦੀ ਜਿਹੜੀਆਂ ਤਿਆਰੀਆਂ ਨੇ ਤੁਸੀਂ ਉਲੀਕਣਾ ਸ਼ੁਰੂ ਕਰ ਦਿਓ। ਪ੍ਰੋਪਰ ਸਮੇਂ ਦੇ ਵਿੱਚ ਜਿਹੜਾ ਹੈ ਪੱਗ ਨੂੰ, ਦਸਤਾਰ ਨੂੰ ਜਿਹੜਾ ਹੈ ਸਜਾਣਾ ਔਰ ਹਰ ਐਂਗਲ ਤੋਂ ਉਹਦੇ ਵਿੱਚ ਵਾਜ ਲਗਾਉਣਾ ਤੇ ਹੋਰ ਜਿੰਨੇ ਵੀ ਇਹਨਾਂ ਨੂੰ ਸਾਰੇ ਬੱਚਿਆਂ ਨੂੰ ਰੂਲ ਐਂਡ ਰੈਗੂਲੇਸ਼ਨਸ ਪਹਿਲਾਂ ਦੱਸ ਦਿੱਤੇ ਗਏ ਸੀ, ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਧੰਨਵਾਦੀ ਹਾਂ ਡਾਕਟਰ ਬਲਜਿੰਦਰਪਾਲ ਜੀ ਨੇ, ਜਿਹੜਾ ਨੇ ਬੜੇ ਸ਼ਾਰਟ ਸ਼ਾਰਟ ਨੋਟਿਸ ਤੇ ਹੀ ਸਾਡੇ ਸਕੂਲ ਦੇ ਵਿੱਚ ਪਹੁੰਚ ਕੇ ਸਕੂਲ ਦਾ ਮਾਣ ਵਧਾਇਆ। ਇਹਨਾਂ ਦੇ ਲਈ ਵੀ ਕਲੈਪਿੰਗ ਕਰਦੇ ਬੇਟਾ। Thank you sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਗੁਜਰੀ ਕਰਮਾਂ ਵਾਲੀ ਏ, ਜਿਸ ਮਰਦ ਸੂਰਮਾ ਜਣਿਆ ਏ।
ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਸਦਰਾਂ ਦੇ ਬਾਗ ਬਗੀਚੇ ਚੋਂ ਬਿਨ ਕਦਰਾਂ ਤੋਂ ਮੁਰਝਾ ਗਏ ਸੀ। ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਤੇ ਜੋਬਨ ਛਾ ਗਏ ਸੀ। ਘਰ ਪਹੁੰਚੇ ਪੀਰ ਫਕੀਰਾਂ ਦੇ, ਸਹਿਨਤ ਨਾਲ ਧਰਮ ਨਿਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਹੱਥ ਬਾਜ ਨਿਸ਼ਾਨੀ ਗੈਰਤ ਦੀ, ਲਾ ਕਲਗੀ ਤਖਤ ਸਜਾਉਂਦਾ ਰਿਹਾ। ਅਨੰਦਪੁਰ ਦੀ ਐਸੀ ਸ਼ਾਨ ਬਣੀ, ਇੰਦਰ ਵੀ ਸ਼ੀਸ਼ ਝੁਕਾਉਂਦਾ ਰਿਹਾ, ਇੰਦਰ ਵੀ ਸ਼ੀਸ਼ ਝੁਕਾਉਂਦਾ ਰਿਹਾ। ਛਕ ਅੰਮ੍ਰਿਤ ਮੁਰਦੇ ਜੀ ਪੈਂਦੇ, ਗਿੱਦੜਾਂ ਤੋਂ ਸ਼ੇਰ ਵਿਗਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੁੱਪ ਬੀ ਦਾ ਦਸਤਾਰ ਮੁਕਾਬਲੇ ਦਾ ਜਿਹੜਾ ਰਿਜ਼ਲਟ ਹੈ, ਜੱਜ ਸਾਹਿਬਾਨ ਵੱਲੋਂ ਪਹੁੰਚ ਗਿਆ ਹੈ, ਉਹਦੀ ਅਨਾਉਂਸਮੈਂਟ ਕਰਨ ਲੱਗੇ ਆ। ਤਾਂ ਉਹਦੇ ਵਿੱਚ ਪਹਿਲਾਂ ਨਾਲੋਂ ਵੀ ਸਮਾਂ ਜਿਹੜਾ ਸੀ ਉਹ ਘੱਟ ਰੱਖਿਆ ਗਿਆ, ਤੇ ਉਸ ਤੋਂ ਇਲਾਵਾ ਜਿਹੜੇ ਬੱਚਿਆਂ ਨੇ ਜਿੰਨੀ ਜਲਦੀ ਜਿਹੜੀ ਹੈ ਸਕਸੈਸ ਪ੍ਰਾਪਤ ਕੀਤੀ, ਉਹਦੇ ਮਾਰਕਸ ਦਿੱਤੇ ਗਏ। ਤਾਂ ਉਹਨਾਂ ਦੇ ਵਿੱਚੋਂ ਫਸਟ ਪ੍ਰਾਈਜ਼ ਲੈਣ ਲਈ ਜਿਹੜੇ ਬੱਚੇ ਦਾ ਅਨਾਉਂਸ ਹੋਇਆ ਹੈ, ਸਰਦਾਰ ਮਨਪ੍ਰੀਤ ਸਿੰਘ। ਕਲੈਪਿੰਗ ਕਰਦੇ ਜੀ ਬੱਚੇ ਲਈ। ਸਰਦਾਰ ਮਨਪ੍ਰੀਤ ਸਿੰਘ ਸਟੇਜ ਤੇ ਆ ਜਾਵੇ ਅੱਗੇ। ਜਿਹੜਾ ਸੈਕੰਡ ਪ੍ਰਾਈਜ਼ ਹੈ, ਉਹ ਸਰਦਾਰ ਹਰਮਨਜੋਤ ਸਿੰਘ।
ਕਲੈਪਿੰਗ ਕਰਦੇ ਹੋਏ ਇਸ ਬੇਟੇ ਲਈ ਵੀ। ਜਿਹੜਾ ਥਰਡ ਪ੍ਰਾਈਜ਼ ਹੈ, ਉਹ ਗਗਨਦੀਪ ਗਗਨਪ੍ਰੀਤ ਸਿੰਘ ਛੋਟੇ ਤੋਂ। ਕੰਸੋਲੇਸ਼ਨ ਪ੍ਰਾਈਜ਼ ਜਿਹੜਾ ਹੈ, ਗੋਜ਼ ਟੂ ਸਰਦਾਰ ਅਰਸ਼ਦੀਪ ਸਿੰਘ। ਕਲੈਪਿੰਗ ਕਰਦੇ ਜੀ। ਇਹਦੇ ਵਿੱਚ ਬੇਟਾ ਉਸ ਤੋਂ ਜ਼ਿਆਦਾ ਪਹਿਲੂ ਚੈੱਕ ਹੋਏ, ਉਸ ਤੋਂ ਜ਼ਿਆਦਾ ਜੋ ਜੂਨੀਅਰ ਵਿੰਗ ਦਾ ਸੀ, ਫਾਈਵ ਸਟੈਪ ਦੇ ਵਿੱਚ ਜਿਹੜੀ ਹੈ ਮਾਰਕਿੰਗ ਹੋਈ ਹੈ। ਉਹਦੇ ਵਿੱਚ ਜਿਹੜੇ ਬੱਚੇ ਨੇ ਹਾਈਐਸਟ ਪੁਆਇੰਟ ਜਿਹੜੇ ਨੇ ਪ੍ਰਾਪਤ ਕੀਤੇ ਨੇ, ਉਹਨਾਂ ਦੀ ਜਿਹੜੀ ਹੈ ਅਨਾਉਂਸਮੈਂਟ ਕੀਤੀ ਗਈ ਹੈ। ਤਾਂ ਇਸ ਦੇ ਲਈ ਜੱਜ ਸਾਹਿਬਾਨ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਹੁਣ ਜਿਹੜੀ ਹੈ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸ਼ੁਰੂ ਹੋਣ ਲੱਗੀ ਹੈ ਬੱਚਿਆਂ ਦੇ ਲਈ, ਤੇ ਇਹਨਾਂ ਲਈ ਸਾਰੇ ਹੀ ਬੱਚੇ ਇੱਕ ਵਾਰੀ ਜ਼ੋਰਦਾਰ ਕਲੈਪਿੰਗ ਕਰਦੇ ਜੀ। Thank you sir.
ਦੇਖਿਓ ਮਾੜਾ ਜਿਹਾ।
ਓਏ। First prize list ਲੈ ਲਓ। ਏ ਗਰੁੱਪ ਜੀ। ਹਾਂਜੀ, ਕਲੈਪਿੰਗ ਕਰਦੇ ਹੋ ਬੱਚੋ। Second prize Navdeep Singh. ਹਾਂਜੀ ਮੈਮ, ਨਾਲ ਹੈ ਜੀ। Third prize, fourth prize Gaurav Singh. ਆਜੋ ਜੀ ਅੱਗੇ, ਆਜੋ ਟੀਚਰਸ ਨਾਲ ਆਜੋ। Harmanjot Singh second prize.
Gaganpreet Singh, third prize. Arshdeep Singh, fourth prize.
ਨਹੀਂ ਨਹੀਂ।
ਇਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਹੈ।
ਉਹਨੂੰ ਕਹਿੰਦਾ ਸਿੱਧਾ ਦੇਖੀ।
ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਆਓ ਸਭ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਿਸਾਖੀ ਵਾਲੇ ਦਿਨ ਮੈਂ ਤੁਹਾਨੂੰ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਕੌਮਾਂ ਉਹੀ ਜਹਾਨ ਵਿੱਚ ਜਿਉਂਦੀਆਂ ਨੇ, ਕੌਮਾਂ ਉਹੀ ਜਹਾਨ ਵਿੱਚ ਜਿਉਂਦੀਆਂ ਨੇ ਜਿਨ੍ਹਾਂ ਨੂੰ ਮਰਨ ਦੀ ਝੱਲ ਪੈ ਜੇ। ਅੰਤ ਪੈਂਦਾ ਹੈ ਮੁੱਲ ਕੁਰਬਾਨੀਆਂ ਦਾ, ਉਹ ਭਾਵੇਂ ਅੱਜ ਪੈ ਜੇ ਭਾਵੇਂ ਕੱਲ੍ਹ ਪੈ ਜੇ। ਸਾਨੂੰ ਥਾਪ ਨਾ ਗੁਰੂ ਗੋਬਿੰਦ ਸਿੰਘ ਦੀ, ਸੀਸ ਤਲੀ ਤੇ ਰੱਖਣਾ ਜਾਣਦੇ ਹਾਂ, ਸੀਸ ਤਲੀ ਤੇ ਰੱਖਣਾ ਜਾਣਦੇ ਹਾਂ। ਅਸੀਂ ਜਾਣਦੇ ਕਿੰਜ ਕੁਰਬਾਨ ਹੋਣਾ ਆਪਣੇ ਧਰਮ ਦੀ ਇੱਕ ਇੱਕ ਮੰਗ ਉੱਤੇ। ਸੀਸ ਗੰਜ ਤੇ ਗੜੀ ਚਮਕੌਰ ਵਾਲੀ, ਸੀਸ ਗੰਜ ਤੇ ਗੜੀ ਚਮਕੌਰ ਵਾਲੀ, ਸਾਨੂੰ ਅੱਜ ਵੀ ਜੂਝਣਾ ਦੱਸਦੀ ਐ। ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਨੂੰ, ਜਾ ਕੇ ਪੁੱਛ ਲਓ ਕੰਧ ਸਰਹੰਦ ਦੀ ਨੂੰ, ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ, ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ। ਮੀਰ ਮੰਨੂ ਨੇ ਵਾਢੀਆਂ ਲੱਖ ਪਾਈਆਂ, ਮੀਰ ਮੰਨੂ ਨੇ ਵਾਢੀਆਂ ਲੱਖ ਪਾਈਆਂ, ਅਸੀਂ ਫਿਰ ਵੀ ਖਿੜੇ ਗੁਲਜ਼ਾਰ ਵਾਂਗੂ, ਅਸੀਂ ਫਿਰ ਵੀ ਖਿੜੇ ਗੁਲਜ਼ਾਰ ਵਾਂਗੂ। ਵੱਡੇ ਸਿਰਾਂ ਦੇ ਸੀ ਜਦੋਂ ਮੁੱਲ ਪੈਂਦੇ, ਵੱਡੇ ਸਿਰਾਂ ਦੇ ਸੀ ਜਦੋਂ ਮੁੱਲ ਪੈਂਦੇ, ਹੋਏ ਹੌਸਲੇ ਸਾਡੇ ਅੰਗਿਆਰ ਵਾਂਗੂ, ਹੋਏ ਹੌਸਲੇ ਸਾਡੇ ਅੰਗਿਆਰ ਵਾਂਗੂ। ਬੰਦ ਬੰਦ ਵੀ ਕੱਟ ਕੇ ਵੇਖ ਚੁੱਕੇ, ਬੰਦ ਬੰਦ ਵੀ ਕੱਟ ਕੇ ਵੇਖ ਚੁੱਕੇ, ਫੁੱਲ ਮਹਿਕਣੋਂ ਜ਼ਰਾ ਨਾ ਬੰਦ ਹੋਏ, ਫੁੱਲ ਮਹਿਕਣੋਂ ਜ਼ਰਾ ਨਾ ਬੰਦ ਹੋਏ। ਚਾਰ ਚਰਖੜੀਆਂ ਪਰਖਦਾ ਯੋਧਿਆਂ ਨੂੰ, ਚਾਰ ਚਰਖੜੀਆਂ ਪਰਖਦਾ ਯੋਧਿਆਂ ਨੂੰ, ਸਾਡੇ ਕਦੇ ਹੋਰ ਬੁਲੰਦ ਹੋਏ, ਸਾਡੇ ਕੱਦ ਵੀ ਹੋਰ ਬੁਲੰਦ ਹੋਏ। ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀ ਪਵਾਉਂਦੀਆਂ ਨੇ, ਮਾਵਾਂ ਡੱਕ ਡੱਕਰੇ ਝੋਲੀ ਪਵਾਉਂਦੀਆਂ ਨੇ। ਉੱਚਾ ਸੁੱਟ ਕੇ ਬੋਚ ਦੇ ਨੇਜਿਆਂ ਤੇ, ਉੱਚਾ ਸੁੱਟ ਕੇ ਬੋਚ ਦੇ ਨੇਜਿਆਂ ਤੇ, ਭੋਰਾ ਫਿਰ ਵੀ ਨਹੀਂ ਘਬਰਾਉਂਦੀਆਂ ਨੇ, ਭੋਰਾ ਫਿਰ ਵੀ ਨਹੀਂ ਘਬਰਾਉਂਦੀਆਂ ਨੇ। ਇਸ ਮਿੱਟੀ ਦੇ ਨਾਲ ਹੈ ਮੋਹ ਸਾਨੂੰ, ਇਸ ਮਿੱਟੀ ਦੇ ਨਾਲ ਹੈ ਮੋਹ ਸਾਨੂੰ, ਨਾਲ ਲਹੂ ਦੇ ਇਸ ਨੂੰ ਰੰਗਦੇ ਹਾਂ, ਨਾਲ ਲਹੂ ਦੇ ਇਸ ਨੂੰ ਰੰਗਦੇ ਹਾਂ। ਕਾਹਨੂੰਵਾਨ ਦੇ ਜੰਗਲਾਂ ਵਿੱਚ ਬਹਿ ਕੇ, ਕਾਹਨੂੰਵਾਨ ਦੇ ਜੰਗਲਾਂ ਵਿੱਚ ਬਹਿ ਕੇ, ਖੈਰ ਦੇਸ਼ ਦੀ ਫਿਰ ਵੀ ਮੰਗਦੇ ਹਾਂ, ਖੈਰ ਦੇਸ਼ ਦੀ ਫਿਰ ਵੀ ਮੰਗਦੇ ਹਾਂ। ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਣਦੇ ਕਿੰਜ ਕੁਰਬਾਨ ਹੋਣਾ ਆਪਣੇ ਧਰਮ ਦੀ ਇੱਕ ਇੱਕ ਮੰਗ ਉੱਤੇ, ਆਪਣੇ ਧਰਮ ਦੀ ਇੱਕ ਇੱਕ ਮੰਗ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।